ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਸਾਡੇ ਪੂਰੇ ਪਰਿਵਾਰ ਦੇ ਸਰੀਰ ਵਿੱਚ ਜਿੱਥੇ ਵੀ ਦਰਦ ਹੁੰਦਾ, ਅਸੀਂ ਹੱਥ ਰੱਖ ਕੇ ਆਹ ਸ਼ਬਦ ਬੋਲਦੇ ਹਾਂ ਤੇ ਜਿਹੜਾ ਉਹ ਦਰਦ ਹੈ ਤੁਰੰਤ ਖਤਮ ਹੋ ਜਾਂਦਾ। ਸੋ ਕਿਹੜਾ ਉਹ ਸ਼ਬਦ ਹੈ ਜਿਹੜਾ ਅਸੀਂ ਬੋਲਦੇ ਹਾਂ, ਮੈਂ ਤੁਹਾਡੇ ਨਾਲ ਸਾਂਝਾ ਕਰੂੰਗੀ। ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ, ਕੱਲ੍ਹ ਤਾਂ ਆਪਾਂ ਵੀਡੀਓ ਅਪਲੋਡ ਨਹੀਂ ਕੀਤੀ, ਪਰਸੋਂ ਜਿਹੜੀ ਵੀਡੀਓ ਅਪਲੋਡ ਕੀਤੀ ਸੀ ਨਾ, ਉਹਦੇ ਉੱਤੇ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਸਹੀ ਆਨਸਰ ਦਿੱਤਾ ਸੀ ਪੁੱਛੇ ਹੋਏ ਸਵਾਲ ਦਾ, ਤੇ ਉਹਨਾਂ ਦਾ ਨਾਮ ਹੈ ਚੈਨਲ ਦਾ ਗੁਰੂ ਗ੍ਰੰਥ ਸਾਹਿਬ ਜੀ, ਤੇ ਉਹ ਹੁਕਮਨਾਮੇ ਦੀ ਵੀਡੀਓਜ਼ ਪਾਉਂਦੇ ਨੇ, ਤੇ ਤੁਸੀਂ ਉਹਨਾਂ ਦੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਜੇ ਤੁਸੀਂ ਵੀ ਚਾਹੁੰਦੇ ਆਪਾਂ ਤੁਹਾਡੇ ਚੈਨਲ ਦਾ ਨਾਮ ਲਈਏ ਤਾਂ ਇਸ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਪੁੱਛੇ ਹੋਏ ਸਵਾਲ ਦਾ ਜਵਾਬ ਸਭ ਤੋਂ ਪਹਿਲਾਂ ਸਹੀ ਦੇਣਾ। ਸੋ ਚਲੋ ਜੀ, ਆਪਾਂ ਵੀਡੀਓ ਨੂੰ ਹੁਣ ਕਰਦੇ ਹਾਂ ਅੱਗੇ ਕੰਟੀਨਿਊ। ਤੇ ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜੀ, ਇਹ ਸਾਡਾ ਖੁਦ ਦਾ ਐਕਸਪੀਰੀਅੰਸ ਆ। ਅਸੀਂ ਖੁਦ ਨੇ ਇਹਨਾਂ ਨੂੰ ਅਜਮਾ ਕੇ ਦੇਖਿਆ, ਸਾਡੇ ਪਰਿਵਾਰ ਦੇ ਮੈਂਬਰਾਂ ਨੇ ਵੀ ਅਜਮਾ ਕੇ ਦੇਖਿਆ। ਸੋ ਵਿਸ਼ਵਾਸ ਰੱਖਿਓ, ਕਿਉਂਕਿ ਕਿਸੇ ਵੀ ਕੰਮ ਨੂੰ ਪੂਰਾ ਹੋਣ ਦੇ ਵਿੱਚ ਜਿਹੜੀ ਸਭ ਤੋਂ ਅਹਿਮ ਕੜੀ ਹੁੰਦੀ ਹੈ ਸਾਡਾ ਵਿਸ਼ਵਾਸ ਹੈ। ਜੇ ਅਸੀਂ ਕੋਈ ਵੀ ਕੰਮ ਪੂਰੇ ਵਿਸ਼ਵਾਸ ਦੇ ਨਾਲ, ਪੂਰੀ ਭਾਵਨਾ ਦੇ ਨਾਲ ਕਰਦੇ ਹਾਂ ਨਾ, ਉਹ ਕੰਮ ਹਮੇਸ਼ਾ ਪੂਰਾ ਹੁੰਦਾ। ਤੇ ਜੇ ਅਸੀਂ ਕਿਸੇ ਕੰਮ ਨੂੰ ਕਰ ਤਾਂ ਲਿਆ, ਲੇਕਿਨ ਮਨ ਦੇ ਵਿੱਚ ਉਸ ਜਿਹੜਾ ਉਹ ਕੰਮ ਕਰ ਰਹੇ ਹਾਂ ਉਹ 'ਤੇ ਵਿਸ਼ਵਾਸ ਨਹੀਂ ਹੈ, ਮਨ ਦੇ ਵਿੱਚ ਸ਼ੰਕਾ, ਫਿਰ ਉਹ ਕੰਮ ਕਦੇ ਪੂਰਾ ਨਹੀਂ ਹੁੰਦਾ। ਸੋ ਇਸ ਕਰਕੇ ਇਸ ਨੂੰ ਕਰਨ ਤੋਂ ਪਹਿਲਾਂ, ਇਹਨੂੰ ਟਰਾਈ ਕਰਨ ਤੋਂ ਪਹਿਲਾਂ ਤੁਹਾਡੀ ਸੋਚ ਦਾ ਪੋਜ਼ੀਟਿਵ ਹੋਣਾ ਬਹੁਤ ਜ਼ਰੂਰੀ ਆ, ਤੁਹਾਡਾ ਵਿਸ਼ਵਾਸ ਦਾ ਹੋਣਾ ਬਹੁਤ ਜ਼ਰੂਰੀ ਆ। ਸੋ ਇਸ ਕਰਕੇ ਬਹੁਤ ਧਿਆਨ ਨਾਲ ਸੁਣਿਓ। ਇਹ ਵੀ ਨਾ ਹੋਵੇ ਜਦੋਂ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਤੁਸੀਂ ਸੋਚੋ ਵੀ ਅੱਛਾ ਪਤਾ ਚੱਲ ਗਿਆ, ਕਿਉਂਕਿ ਜਿਹੜੀ ਚੀਜ਼ ਮੈਂ ਆਪਦੀ ਲਾਈਫ ਦੀ ਤੁਹਾਡੇ ਨਾਲ ਐਕਸਪੀਰੀਅੰਸ ਕਰੂੰਗੀ ਉਹ ਤੋਂ ਸੁਣਨ ਤੋਂ ਬਾਅਦ ਤੁਹਾਡਾ ਜਿਹੜਾ ਵਿਸ਼ਵਾਸ ਆ ਪਰਮਾਤਮਾ ਤੇ ਹੋਰ ਵੀ ਜ਼ਿਆਦਾ ਪੱਕਾ ਹੋ ਜਾਵੇਗਾ। ਤੁਹਾਨੂੰ ਇਹ ਤਾਂ ਪਤਾ ਵੀ ਕਾਫੀ ਟਾਈਮ ਤੋਂ ਮੈਂ gurbani ਦੀ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਵੀ ਘਰ ਦੇ ਵਿੱਚ ਮਹਾਰਾਜ ਦੀ ਕਿਰਪਾ ਦੇ ਨਾਲ gurbani ਜਪੀ ਜਾਂਦੀ ਹੈ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪਰ ਕਹਿੰਦੇ ਆਪਾਂ gurbani ਵੀ ਜਪਦੇ ਹਾਂ ਨਾ, ਫਿਰ ਵੀ ਸਾਡੀ ਟਾਈਮ ਟੂ ਟਾਈਮ ਪ੍ਰੀਖਿਆ ਚੱਲਦੀ ਰਹਿੰਦੀ ਹੈ। ਕਿਉਂ? ਕਿਉਂਕਿ ਕਈ ਵਾਰੀ ਹੁੰਦਾ ਨਾ ਵਿੱਚ ਕਦੇ ਆਪਣੇ ਮਨ ਵਿੱਚ ਕਿਸੇ ਗੱਲ ਨੂੰ ਲੈ ਕੇ ਅਗਰ ਸ਼ੰਕਾ ਆਉਂਦੀ ਹੈ ਤਾਂ ਫਿਰ ਉਦੋਂ ਪ੍ਰੀਖਿਆ ਵੀ ਜ਼ਰੂਰ ਆਉਂਦੀ ਹੈ।
ਤਾਂ ਇਸੇ ਤਰ੍ਹਾਂ ਦੀ ਕੁਝ ਕੰਡੀਸ਼ਨ ਆਈ, ਕੁਝ ਕੁ ਮਹੀਨੇ ਪਹਿਲਾਂ ਦੀ ਗੱਲ ਹੈ ਮੇਰੀ ਲਾਈਫ ਦੇ ਵਿੱਚ। ਜਿਵੇਂ ਹੁਣ ਮੈਂ ਬੈਠੀ ਹਾਂ ਨਾ, ਇਸ ਤਰੀਕੇ ਨਾਲ ਮੈਂ ਬੈਠੀ ਹੁੰਦੀ ਸੀ ਤਾਂ ਮੇਰੇ ਸੱਜੇ ਪਾਸੇ ਪੇਟ ਦੇ ਵਿੱਚ ਨਾ ਮੈਨੂੰ ਕੁਝ ਇੰਨੀ ਵੱਡੀ ਚੀਜ਼ ਮਹਿਸੂਸ ਹੁੰਦੀ ਸੀ ਤੇ ਮੈਨੂੰ ਦਰਦ ਵੀ ਹੋਣਾ ਉਹਦੇ ਵਿੱਚ, ਤੇ ਮੈਨੂੰ ਮਤਲਬ ਵਹਿਮ ਪੈ ਗਿਆ ਚਾਹੇ ਸਮਝ ਲਓ, ਮੈਂ ਉਹਨੂੰ ਬਾਰ-ਬਾਰ ਛੂਹਣਾ, ਉਹਦੇ ਦਰਦ ਵੱਧਦਾ ਗਿਆ। ਜਦੋਂ ਮੈਂ ਸੱਜੇ ਪਾਸੇ ਨੂੰ ਪਾਸਾ ਲੈ ਕੇ ਵੀ ਪੈਣਾ ਤਾਂ ਵੀ ਮੈਨੂੰ ਤਕਲੀਫ ਹੋਣੀ, ਤੇ ਮਨ ਵਿੱਚ ਇਹ ਵੀ ਸੀ ਵੀ ਇਹ ਕੀ ਚੀਜ਼ ਹੈ, ਕੀ ਬਣ ਗਿਆ, ਹਨਾ। ਤਾਂ 100 ਤਰ੍ਹਾਂ ਦੀਆਂ ਗੱਲਾਂ ਦਿਮਾਗ ਵਿੱਚ ਆਪਣੇ ਆਉਂਦੀਆਂ। ਤੇ gurbani ਤੇ ਵਿਸ਼ਵਾਸ ਤਾਂ ਸੀਗਾ ਪਹਿਲੇ ਦਿਨ ਤੋਂ ਹੀ, ਕਿਉਂਕਿ ਪਰਮਾਤਮਾ ਨੇ ਹਮੇਸ਼ਾ ਹਰ ਜਗ੍ਹਾ ਤੇ ਹਰ ਮੁਸ਼ਕਿਲ 'ਚ ਸਾਥ ਦਿੱਤਾ ਹੈ, ਹਰ ਜਗ੍ਹਾ ਪਰਮਾਤਮਾ ਨੇ ਹਰ ਮੁਸ਼ਕਿਲ 'ਚੋਂ ਕੱਢਿਆ। ਪਰ ਉਸ ਤੋਂ ਇਲਾਵਾ ਇੱਕ ਚੀਜ਼ ਹੋਰ ਸੀ ਜਿਹੜੀ ਮੈਂ ਅਕਸਰ ਲੋਕਾਂ ਤੋਂ ਸੁਣਦੀ ਸੀ ਜਾਂ ਵੀਡੀਓ ਦੇ ਵਿੱਚ ਸੁਣਦੀ ਸੀ, ਉਹ ਇਹ ਸੀਗਾ ਕਿ ਬਹੁਤ ਸਾਰੇ ਲੋਕਾਂ ਨੇ ਇਹ ਚੀਜ਼ ਐਕਸਪੀਰੀਅੰਸ ਕੀਤੀ ਸੀ, ਸ਼ਾਇਦ ਤੁਸੀਂ ਵੀ ਕੀਤੀ ਹੋਵੇ, ਠੀਕ ਹੈ। ਤਾਂ ਉਹ ਸੀਗਾ ਵੀ ਲੋਕਾਂ ਦਾ ਇਹ ਕਹਿਣਾ ਸੀ ਵੀ ਜਿਹੜੇ ਲੋਕ ਬਾਬਾ ਦੀਪ ਸਿੰਘ ਦੇ ਸਥਾਨ ਤੇ ਜਾਂਦੇ ਆ ਨਾ ਦਰਸ਼ਨ ਕਰਨ, ਜਿਨ੍ਹਾਂ ਨੂੰ ਬਹੁਤ ਵੱਡੀਆਂ ਵੱਡੀਆਂ ਬਿਮਾਰੀਆਂ ਵੀ ਸੀ ਤੇ ਉਹ ਠੀਕ ਹੋਈਆਂ। ਕਿਵੇਂ? ਇੱਕ ਤਾਂ ਉੱਥੇ ਹਾਜ਼ਰੀ ਭਰ ਕੇ, gurbani ਜਪ ਕੇ, ਤੇ ਇੱਕ ਚੀਜ਼ ਹੋਰ ਵੀ ਉਹਨਾਂ ਨੇ ਦਵਾਈ ਖਾਣ ਦੇ ਨਾਲ ਨਾਲ ਨਾ ਬਾਬਾ ਦੀਪ ਸਿੰਘ ਜੋਤ ਦਾ ਜਿਹੜਾ ਘਿਓ ਹੈ ਉਹ ਲਗਾਇਆ, ਠੀਕ ਹੈ। ਤੇ ਮਤਲਬ ਮੇਰੇ ਮਨ ਵਿੱਚ ਇਹ ਸੀ ਵੀ ਅਗਰ ਉਹ ਲੋਕ ਠੀਕ ਹੋ ਸਕਦੇ ਆ, ਉਹਨਾਂ ਦੀ ਭਾਵਨਾ ਤੇ ਸਾਡੇ ਤੇ ਪਰਮਾਤਮਾ ਨੇ ਬਹੁਤ ਮਿਹਰ ਕੀਤੀ ਹੈ ਵੀ ਹਮੇਸ਼ਾ ਸਾਨੂੰ ਹਰ ਮੁਸ਼ਕਲ ਚੋਂ ਬਚਾਇਆ, ਤਾਂ ਮੈਨੂੰ ਇਹ ਸੀ ਵੀ ਹੁਣ ਉਹ ਸਹੀ ਟਾਈਮ ਹੈ ਕਿ ਮੈਂ ਵੀ ਇਸ ਚੀਜ਼ ਨੂੰ ਐਕਸਪੀਰੀਅੰਸ ਕਰਾਂ ਤੇ ਮਤਲਬ ਕਿ ਤਾਂ ਕਿ ਮੈਂ ਦੂਸਰਿਆਂ ਨਾਲ ਇਹ ਚੀਜ਼ ਸਾਂਝੀ ਕਰ ਸਕਾਂ, ਹਨਾ। ਕਿਉਂਕਿ ਜਦ ਤੱਕ ਆਪਾਂ ਖੁਦ ਉਸ ਚੀਜ਼ ਨੂੰ ਐਕਸਪੀਰੀਅੰਸ ਨਹੀਂ ਨਾ ਕਰਦੇ, ਆਪਾਂ ਕਦੇ ਵੀ ਉਸ ਚੀਜ਼ ਨੂੰ ਸਮਝ ਨਹੀਂ ਪਾਉਂਦੇ ਪੂਰੇ ਤਰੀਕੇ ਨਾਲ, ਹਨਾ। ਤਾਂ ਮੈਂ ਮਤਲਬ ਕਿ ਇੱਕ ਦਿਨ gurbani ਜਪਣ ਤੋਂ ਬਾਅਦ ਅਰਦਾਸ ਕੀਤੀ ਵੀ ਬਾਬਾ ਦੀਪ ਸਿੰਘ ਦੇ ਚਰਨਾਂ ਵਿੱਚ ਜੋਤ ਲੱਗਦੀ ਸੀ ਘਰ ਦੇ ਵਿੱਚ, ਹਨਾ। ਤਾਂ ਮਨ ਵਿੱਚ ਇਹ ਭਾਵਨਾ ਸੀ ਵੀ ਉਹ ਜੋਤ ਜਿਹੜੀ ਉੱਥੇ ਲੱਗਦੀ ਹੈ ਗੁਰੂ ਸਾਹਿਬ ਦੇ ਚਰਨਾਂ ਵਿੱਚ, ਹਨਾ, ਬਾਬਾ ਦੀਪ ਸਿੰਘ ਚਰਨਾਂ ਵਿੱਚ, ਉਹ ਤਾਂ ਆਪਾਂ ਉਹਦੇ ਤਾਂ ਕਹਿ ਹੀ ਨਹੀਂ ਸਕਦੇ ਵੀ ਇੰਨੀ ਜ਼ਿਆਦਾ ਸ਼ਕਤੀ ਹੈ ਉਹਦੇ ਵਿੱਚ ਤਾਂ, ਹਨਾ। ਤੇ ਕਿਉਂਕਿ ਮਹਾਰਾਜ ਦੇ ਚਰਨਾਂ ਦੇ ਵਿੱਚ ਉਹ ਜੋਤ ਜਗਦੀ ਹੈ। ਤੇ ਪਰ ਇੱਕ ਭਾਵਨਾ ਇਹ ਸੀ ਵੀ ਜਦੋਂ ਘਰ ਆਪਾਂ ਜੋਤ ਲਾਉਂਦੇ ਹਾਂ, ਉਹ ਵੀ ਬਾਬਾ ਦੀਪ ਸਿੰਘ ਦੇ ਨਾਮ ਦੀ ਲਾਉਂਦੇ ਹਾਂ, ਤਾਂ ਫਿਰ ਕੁਝ ਨਾ ਕੁਝ ਕਰਾਮਾਤ ਤਾਂ ਪਰਮਾਤਮਾ ਇਹਦੇ ਵਿੱਚ ਵੀ ਕਰਦੇ ਹੋਣਗੇ, ਇੱਥੇ ਵੀ ਪਰਮਾਤਮਾ ਦੀ ਇੰਨੀ ਕੁ ਮਿਹਰ ਤਾਂ ਹੋਊ ਕਿ ਸਾਡੀਆਂ ਛੋਟੀ ਛੋਟੀ ਜਿਹੜੀ ਪ੍ਰੋਬਲਮ ਉਹ ਠੀਕ ਹੋ ਸਕਦੀ। ਤਾਂ ਮੈਂ ਇੱਕ ਦਿਨ ਅਰਦਾਸ ਕੀਤੀ ਮੈਂ ਕਿ baba deep Singh ji, ਤੁਹਾਨੂੰ ਪਤਾ ਹੀ ਹੈ ਮਹਾਰਾਜ ਜੀ ਵੀ ਅਸੀਂ ਇੰਨੇ ਸਮਰੱਥ ਤਾਂ ਨਹੀਂ ਹੈਗੇ ਕਿ ਅਸੀਂ ਕੋਈ ਵੀ ਵੱਡੀ ਬਿਮਾਰੀ ਦਾ ਇਲਾਜ ਕਰਾ ਸਕੀਏ, ਤਾਂ ਤੁਸੀਂ ਚਾਹੋ ਤਾਂ ਪਰ ਸਭ ਕੁਝ ਹੋ ਸਕਦਾ ਹੈ, ਹਨਾ, ਤੁਸੀਂ ਚਾਹੋ ਤਾਂ ਪਲਾਂ ਦੇ ਵਿੱਚ ਦੁੱਖ ਕੱਟ ਸਕਦੇ ਹੋ। ਤੇ ਮੈਂ ਅੱਜ ਤੋਂ ਮਤਲਬ ਕਿ ਤੁਹਾਡੇ ਤੇ ਛੱਡੀ ਇਹ ਚੀਜ਼, ਮੈਂ ਤੁਹਾਡੀ ਜੋਤ ਦਾ ਜਿਹੜਾ ਘਿਓ ਹੈ ਤੁਹਾਨੂੰ ਹਾਜ਼ਰ ਨਾਜ਼ਰ ਮੰਨ ਕੇ ਆਪਣੇ ਜਿਹੜਾ ਜਿੱਥੇ ਮੈਨੂੰ ਤਕਲੀਫ ਸੀ ਵੀ ਉਸ ਜਗ੍ਹਾ ਤੇ ਮੈਂ ਲਾਇਆ ਕਰੂੰਗੀ, ਤੇ ਮੈਨੂੰ ਪੂਰਾ ਵਿਸ਼ਵਾਸ ਹੈ ਵੀ ਹੌਲੀ ਹੌਲੀ ਤੁਸੀਂ ਇਸ ਚੀਜ਼ ਨੂੰ ਜੜ੍ਹ ਤੋਂ ਖਤਮ ਕਰ ਦੋਗੇ। ਤੇ ਪਰ ਜਦੋਂ ਮੈਂ ਉਹ ਚੀਜ਼ ਸ਼ੁਰੂ ਕੀਤੀ ਸੀ ਨਾ, ਮੇਰੀ ਮੰਮੀ ਨੇ ਤਾਂ ਹਾਲਾਂਕਿ ਇੱਕ ਵਾਰੀ ਮੈਨੂੰ ਕਿਹਾ ਸੀ ਵੀ ਤੂੰ ਟੈਸਟ ਕਰਾ ਲੈ, ਕਿ ਮਾਂ ਨੂੰ ਹਨਾ ਫਿਰ ਵੀ ਹੁੰਦਾ, ਚਿੰਤਾ ਹੁੰਦੀ ਹੈ। ਪਰ ਮੈਨੂੰ ਇਹ ਸੀ ਵੀ ਜਦੋਂ ਮੈਂ ਉਹਨਾਂ ਤੇ ਚੀਜ਼ ਛੱਡਤੀ ਨਾ, ਤਾਂ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਉਹ ਚਾਹਣ ਤਾਂ ਚੁਟਕੀਆਂ 'ਚ ਬਿਮਾਰੀਆਂ ਖਤਮ ਕਰ ਸਕਦੇ ਨੇ। ਤੇ ਬਾਕੀ ਫਿਰ ਜਦੋਂ ਉਹ ਭਾਵਨਾ ਪੱਕੀ ਹੁੰਦੀ, ਆਪਣਾ ਵਿਸ਼ਵਾਸ ਪੱਕਾ ਹੁੰਦਾ ਨਾ, ਤਾਂ ਪਰਮਾਤਮਾ ਜ਼ਰੂਰ ਮਿਹਰ ਕਰਦੇ ਨੇ। ਚਲੋ ਜੀ, ਰੋਜ਼ ਮੈਂ gurbani ਜਪਣ ਤੋਂ ਬਾਅਦ ਰੋਜ਼ ਦੋਨੋਂ ਟਾਈਮ ਹੀ, ਤੁਸੀਂ ਐਂ ਮੰਨ ਲਓ ਦੋਨੋਂ ਟਾਈਮ ਹੀ ਉੱਠਣਾ, ਜੋਤ ਦਾ ਘਿਓ ਆਪਣੇ ਪੇਟ ਦੇ ਸੱਜੇ ਪਾਸੇ ਲਾਉਣਾ ਤੇ ਇਹੀ ਮਨ ਵਿੱਚ ਆਉਣਾ, baba deep Singh ji ਤੁਹਾਨੂੰ ਹਾਜ਼ਰ ਨਾਜ਼ਰ ਮੰਨ ਕੇ ਮੈਂ ਜੋਤ ਦਾ ਘਿਓ ਲਗਾ ਰਹੀ ਹਾਂ ਤੇ ਮੈਨੂੰ ਪੂਰਾ ਵਿਸ਼ਵਾਸ ਆ ਵੀ ਤੁਸੀਂ ਮਿਹਰ ਜ਼ਰੂਰ ਕਰੋਗੇ, ਇਸ ਨੂੰ ਖਤਮ ਜ਼ਰੂਰ ਕਰੋਗੇ। ਜੋ ਵੀ ਮੈਨੂੰ ਦੁੱਖ ਤਕਲੀਫ ਆ ਮੈਨੂੰ ਨਹੀਂ ਪਤਾ, ਨਾ ਹੀ ਮੈਂ ਟੈਸਟ ਕਰਾਉਣੇ ਆ, ਕਿਉਂਕਿ ਮੈਨੂੰ ਤੁਹਾਡੇ ਤੇ ਯਕੀਨ ਹੈ। ਠੀਕ ਹੈ। ਤੇ ਚਲੋ ਜੀ, ਇਹ ਚੀਜ਼ ਚੱਲਦੀ ਗਈ। ਤੁਸੀਂ ਯਕੀਨ ਨਹੀਂ ਕਰਨਾ, ਉਹ ਚੀਜ਼ ਜਿਹੜੀ ਮੈਨੂੰ ਪ੍ਰੋਬਲਮ ਸੀਗੀ, ਮਤਲਬ ਉਸ ਤੋਂ ਬਾਅਦ ਮੈਂ ਅੱਜ ਤੱਕ ਹੱਥ ਵੀ ਨਹੀਂ ਲਾ ਕੇ ਦੇਖਿਆ, ਕਿਉਂਕਿ ਜਦੋਂ ਆਪਾਂ ਵਿਸ਼ਵਾਸ ਰੱਖਦੇ ਹਾਂ ਨਾ ਕਿਸੇ ਚੀਜ਼ ਤੇ, ਫਿਰ ਆਪਾਂ ਉਹਨਾਂ ਤੇ ਛੱਡ ਦਿੰਦੇ ਹਾਂ। ਤੇ ਜੇ ਆਪਾਂ ਉਸ ਚੀਜ਼ ਨੂੰ ਬਾਰ-ਬਾਰ ਬਾਰ-ਬਾਰ ਨੋਟਿਸ ਕਰਦੇ ਰਹਾਂਗੇ ਤਾਂ ਮਤਲਬ ਸਾਨੂੰ ਵਿਸ਼ਵਾਸ ਨਹੀਂ ਹੈ। ਤੇ ਮੈਂ ਉਸ ਤੋਂ ਬਾਅਦ ਛੱਡਤਾ, ਉਸ ਚੀਜ਼ ਨੂੰ ਛੂਹਣਾ ਵੀ ਛੱਡਤਾ, ਮੈਨੂੰ ਪੇਨ ਵੀ ਬੰਦ ਹੋ ਗਈ। ਮੈਂ ਸੱਜੇ ਪਾਸੇ ਪਵਾਂ ਹੁਣ ਚਾਹੇ ਖੱਬੇ ਪਾਸੇ ਪਵਾਂ, ਮੈਨੂੰ ਉਹ ਚੀਜ਼ ਵੀ ਫੀਲ ਨਹੀਂ ਹੁੰਦੀ। ਤੇ ਇੱਦਾਂ ਦੇ ਕੁਝ ਐਕਸਪੀਰੀਅੰਸ ਮੇਰੀ ਮੰਮੀ ਦੇ ਨਾਲ ਹੋਇਆ। ਉਹਨਾਂ ਦੇ ਨਾ ਮਤਲਬ ਕਿ ਇਸ ਜਗ੍ਹਾ ਤੇ ਇੰਨੀ ਗਿਲਟੀ ਹੋ ਗਈ ਮੱਕੀ ਦੇ ਦਾਣੇ ਜਿੰਨੀ, ਤਾਂ ਉਹਨਾਂ ਨੇ gurbani ਵੀ ਜਪੀ। gurbani ਤਾਂ ਦੇਖੋ ਆਪਾਂ ਜ਼ਰੂਰ ਜਪਣੀ ਚਾਹੀਦੀ ਹੈ, ਪਰ ਉਸ ਦੇ ਨਾਲ ਨਾਲ ਉਹਨਾਂ ਨੇ ਵੀ ਮਤਲਬ ਕਿ ਜਦੋਂ ਮੈਥੋਂ ਸੁਣਿਆ ਵੀ ਹਾਂ ਮੈਂ ਠੀਕ ਹੋ ਗਈ, ਤਾਂ ਉਹਨਾਂ ਨੇ ਵੀ ਜੋਤ ਦਾ ਘਿਓ ਮਤਲਬ ਮੈਥੋਂ ਲੈ ਲੈਣਾ ਤੇ ਲੈ ਕੇ ਉਹਨਾਂ ਨੇ ਮਤਲਬ ਕਿ ਆਪਣੇ ਲਗਾਉਣਾ। ਤੇ ਤੁਸੀਂ ਯਕੀਨ ਨਹੀਂ ਕਰਨਾ, ਉਹ ਜਿਹੜੀ ਗਿਲਟੀ ਸੀ ਬਿਲਕੁਲ ਖੁਰ ਕੇ ਇੱਦਾਂ ਹੋ ਗਈ ਵੀ ਉੱਥੇ ਕੋਈ ਗਿਲਟੀ ਹੈ ਹੀ ਨਹੀਂ ਸੀ। ਤੇ ਇਸੇ ਤਰੀਕੇ ਨਾਲ ਮੇਰੇ ਹਸਬੈਂਡ ਦੇ ਪੇਨ ਹੁੰਦੀ ਸੀ। ਇੱਕ ਵਾਰੀ ਮੇਰੇ ਬੇਟੇ ਦੇ ਵੀ ਗਰਦਨ ਦੇ ਵਿੱਚ ਆਹ ਚੀਜ਼ ਦੇ ਵਿੱਚ ਪੇਨ ਸ਼ੁਰੂ ਹੋ ਗਈ ਸੀ, ਤਾਂ ਉਹਨੇ ਵੀ ਘੱਟੋ ਘੱਟ 4 ਤੋਂ 5 ਦਿਨ, ਸਾਡੀ ਭਾਵਨਾ ਹੀ ਸ਼ਾਇਦ ਪਰਮਾਤਮਾ ਨਾਲ ਜੁੜ ਗਈ ਹੈ ਵੀ ਜਦੋਂ ਸਾਨੂੰ ਕੋਈ ਵੀ ਦੁੱਖ ਤਕਲੀਫ ਹੁੰਦੀ ਹੈ ਨਾ, ਸਾਨੂੰ ਹੋਰ ਕੋਈ ਰਸਤਾ ਨਜ਼ਰ ਨਹੀਂ ਆਉਂਦਾ। ਸਾਨੂੰ ਇਹ ਲੱਗਦਾ ਵੀ ਵਾਹਿਗੁਰੂ ਅਗਰ ਚਾਹੇ ਨਾ ਤਾਂ ਵੱਡੀ ਤੋਂ ਵੱਡੀ ਬਿਮਾਰੀ ਜਿਹੜੀ ਉਹ ਠੀਕ ਹੋ ਸਕਦੀ ਹੈ, ਵੱਡੇ ਤੋਂ ਵੱਡਾ ਦੁੱਖ ਜਿਹੜਾ ਠੀਕ ਹੋ ਸਕਦਾ। ਤਾਂ ਅਸੀਂ ਹਮੇਸ਼ਾ ਮਤਲਬ ਉਹ ਜੋਤ ਵਾਲਾ ਘਿਓ ਲਾ ਕੇ ਉਹ ਸੰਗ ਤੇ ਇਹੀ ਬੋਲੀਦਾ ਵੀ ਵਾਹਿਗੁਰੂ ਤੇਰੇ ਤੇ ਯਕੀਨ ਹੈ, ਧੰਨ ਧੰਨ baba deep Singh ji ਤੁਹਾਨੂੰ ਹਾਜ਼ਰ ਨਾਜ਼ਰ ਮੰਨ ਕੇ ਅਸੀਂ ਜੋਤ ਦਾ ਘਿਓ ਆਪਣੇ ਸਰੀਰ ਤੇ ਲਾ ਰਹੇ ਹਾਂ ਤੇ ਤੁਸੀਂ ਹੀ ਮਿਹਰ ਕਰੋਗੇ। ਤੇ ਜੇ ਤੁਹਾਡੀ ਦਵਾਈ ਵੀ ਚੱਲਦੀ ਆ, ਉਹਨੂੰ ਵੀ ਆਪਦਾ ਕੰਟੀਨਿਊ ਰੱਖੋ। ਇਹ ਨਹੀਂ ਮੈਂ ਕਹਿੰਦੀ ਵੀ ਤੁਸੀਂ ਆਪਣੀ ਦਵਾਈ ਨੂੰ ਬੰਦ ਕਰ ਦਿਓ, ਉਸ ਦੇ ਨਾਲ ਨਾਲ ਤੁਸੀਂ ਪਰਮਾਤਮਾ ਤੇ ਭਰੋਸਾ ਰੱਖੋ, gurbani ਜਪੋ, ਜੋਤ ਦਾ ਘਿਓ ਜ਼ਰੂਰ ਲਾਓ। ਤੁਸੀਂ ਆਪ ਦੇਖੋਗੇ ਵੱਡੇ ਵੱਡੇ ਰੋਗ ਲੋਕਾਂ ਦੇ ਜਿਨ੍ਹਾਂ ਦੇ ਆਪਰੇਸ਼ਨ ਲਿਖੇ ਗਏ ਸੀ ਨਾ, ਆਪਰੇਸ਼ਨ ਉਹਨਾਂ ਦੇ ਮਤਲਬ ਕਿ ਤੁਸੀਂ ਐਂ ਸਮਝ ਲਓ ਵੀ ਕੈਂਸਲ ਹੋ ਗਏ, ਕਰਨੀ ਨਹੀਂ ਪਈ, ਕਿਉਂਕਿ ਉਸ ਤੋਂ ਪਹਿਲਾਂ ਪਹਿਲਾਂ ਹੀ ਉਹਨਾਂ ਦੀ ਜੜ ਜਿਹੜੀ ਬਿਮਾਰੀ ਸੀ ਉਹ ਜੜ ਤੋਂ ਖਤਮ ਹੋ ਗਈ। ਤੁਸੀਂ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਸੁਣੀਆਂ ਹੋਣੀਆਂ। ਤੇ ਇਹ ਕਦੋਂ ਹੁੰਦੀਆਂ ਇਹ ਚੀਜ਼ਾਂ? ਜਦੋਂ ਸਾਨੂੰ ਪਰਮਾਤਮਾ ਤੇ ਭਰੋਸਾ ਹੁੰਦਾ, ਜਦੋਂ ਸਾਨੂੰ ਗੁਰੂ ਤੇ ਯਕੀਨ ਹੁੰਦਾ। ਠੀਕ ਹੈ ਜੀ। ਸੋ ਇਹ ਅੱਜ ਦਾ ਜਿਹੜਾ ਸਵਾਲ ਮੈਂ ਪੁੱਛੂੰਗੀ, ਮੇਰੇ ਬੇਟੇ ਦੇ ਕਿਸ ਜਗ੍ਹਾ ਤੇ ਦਰਦ ਹੁੰਦਾ ਸੀ, ਅੱਜ ਦਾ ਸਵਾਲ ਹੈ। ਤੇ ਤਾਂ ਕਿ ਆਪਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਫਿਰ ਤੁਹਾਡੇ ਚੈਨਲ ਦਾ ਨਾਮ ਵੀ ਜ਼ਰੂਰ ਲਵਾਂਗੇ। ਸੋ ਤੁਸੀਂ ਵੀ ਇਸ ਨੂੰ ਟਰਾਈ ਕਰਕੇ ਦੇਖਿਓ, ਪਰਮਾਤਮਾ ਜ਼ਰੂਰ ਮਿਹਰ ਕਰਦਾ ਹੈ। ਵਿਸ਼ਵਾਸ ਪੱਕਾ ਰੱਖਿਆ ਕਰੋ, ਮਨ ਵਿੱਚ ਡਾਊਟ ਨਾ ਰੱਖਿਆ ਕਰੋ, ਮਨ ਵਿੱਚ ਸ਼ੰਕਾ ਨਾ ਰੱਖਿਆ ਕਰੋ, ਸਵਾਲ ਨਾ ਦਿਮਾਗ ਵਿੱਚ ਪੈਦਾ ਹੋਣ ਦਿਆ ਕਰੋ। ਜਦੋਂ ਆਪਾਂ ਪਰਮਾਤਮਾ ਤੇ ਛੱਡਦੇ ਹਾਂ ਨਾ ਕੋਈ ਵੀ ਚੀਜ਼, ਤਾਂ ਫਿਰ ਪੂਰੇ ਤੌਰ ਤੇ ਛੱਡਿਆ ਕਰੋ। ਫਿਰ ਮਨ ਵਿੱਚ ਸਵਾਲ ਨਾ ਪੈਦਾ ਕਰਿਆ ਕਰੋ ਵੀ ਕਦੋਂ ਹੋਊਗਾ, ਕਿਵੇਂ ਹੋਊਗਾ। ਉਹ ਉਹਨੇ ਤੈਅ ਕਰਨਾ ਹੈ ਵੀ ਕਦੋਂ ਹੋਊਗਾ, ਕਿਵੇਂ ਹੋਊਗਾ, ਕਿਸ ਤਰੀਕੇ ਨਾਲ ਹੋਊਗਾ, ਇਹ ਉਹਦੇ ਹੱਥ 'ਚ ਹੈ, ਇਹ ਉਹਦੇ ਰਜ਼ਾ ਹੈ। ਸੋ ਪਰਮਾਤਮਾ ਤੇ ਬਸ ਭਰੋਸਾ ਰੱਖਿਆ ਕਰੋ। ਆਪਣਾ ਕੰਮ ਤਾਂ ਇਹ ਹੁੰਦਾ ਵੀ ਆਪਾਂ ਨਾਮ ਜਪਿਆ, ਅਰਦਾਸ ਕੀਤੀ ਤੇ ਗੁਰੂ ਤੇ ਭਰੋਸਾ ਰੱਖਿਆ। ਸੋ ਚਲੋ ਜੀ, ਅੱਜ ਦੀ ਵੀਡੀਓ ਕਰਦੇ ਹਾਂ ਹੁਣ ਆਪਾਂ ਇੱਥੇ ਕੰਪਲੀਟ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।